Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਉਹ ਇੱਕ ਹਾਰਿਆ ਹੋਇਆ ਵੈਸੇ ਤਾਂ ਲੁਧਿਆਣੇ ਤੋਂ, ਪਰ ਮੰਤਰੀ ਬਣ ਗਿਆ। ਉਹ ਪਹਿਲਾਂ ਤਾਂ ਫਰੰਟ ਗੇਟ ਵਿੱਚ ਦੀ ਆ ਗਿਆ, ਉੱਥੇ ਪੁਲਿਸ ਲੱਗੀ ਹੋਈ ਸੀ, ਨਾ ਕੋਈ ਅਪਾਇੰਟਮੈਂਟ ਲਈ, ਪੁਲਿਸ ਨੇ ਮੋੜਤਾ, ਪਿਛਲੇ ਗੇਟ ਵਿੱਚ ਦੀ ਆ ਗਿਆ। ਕਹਿੰਦਾ ਮੈਂ ਇਸ ਘਰ 'ਚ ਰਿਹਾ ਹੋਇਆ, ਉਹਦਾ ਦਾਦਾ ਮੁੱਖ ਮੰਤਰੀ ਸੀ। ਕਹਿੰਦਾ ਮੈਂ ਇਸ ਘਰ 'ਚ ਰਿਹਾ ਹੋਇਆ, ਇਸ ਕਰਕੇ ਮੈਨੂੰ ਸਾਰੇ ਗੇਟ ਪਤਾ ਹੈ। ਮੈਂ ਕਿਹਾ ਚਾਹੇ ਕੰਧ ਟੱਪ ਕੇ ਆ, ਤੈਨੂੰ ਆਉਣ ਨਹੀਂ ਦਿੰਦੇ ਇਸ ਘਰ 'ਚ ਹੁਣ। ਉਹ ਇੱਕ ਹਾਰਿਆ ਹੋਇਆ ਵੈਸੇ ਤਾਂ ਲੁਧਿਆਣੇ ਤੋਂ, ਪਰ ਮੰਤਰੀ ਬਣ ਗਿਆ। ਉਹ ਪਹਿਲਾਂ ਤਾਂ ਫਰੰਟ ਗੇਟ ਵਿੱਚ ਦੀ ਆ ਗਿਆ, ਉੱਥੇ ਪੁਲਿਸ ਲੱਗੀ ਹੋਈ ਸੀ, ਨਾ ਕੋਈ ਅਪਾਇੰਟਮੈਂਟ ਲਈ, ਪੁਲਿਸ ਨੇ ਮੋੜਤਾ, ਪਿਛਲੇ ਗੇਟ ਵਿੱਚ ਦੀ ਆ ਗਿਆ। ਕਹਿੰਦਾ ਮੈਂ ਇਸ ਘਰ 'ਚ ਰਿਹਾ ਹੋਇਆ, ਉਹਦਾ ਦਾਦਾ ਮੁੱਖ ਮੰਤਰੀ ਸੀ। ਕਹਿੰਦਾ ਮੈਂ ਇਸ ਘਰ 'ਚ ਰਿਹਾ ਹੋਇਆ, ਇਸ ਕਰਕੇ ਮੈਨੂੰ ਸਾਰੇ ਗੇਟ ਪਤਾ ਹੈ। ਮੈਂ ਕਿਹਾ ਚਾਹੇ ਕੰਧ ਟੱਪ ਕੇ ਆ, ਤੈਨੂੰ ਆਉਣ ਨਹੀਂ ਦਿੰਦੇ ਇਸ ਘਰ 'ਚ ਹੁਣ। ਵੀ ਦਾਦਾ ਮੁੱਖ ਮੰਤਰੀ ਰਹਿ ਲਿਆ ਤਾਂ ਫਿਰ ਹੁਣ ਲੋਕਾਂ ਤੋਂ ਪਰਮਿਸ਼ਨ ਲੈ ਕੇ ਆ, ਇਸ ਘਰ ਦੀਆਂ ਚਾਬੀਆਂ ਲੈ ਕੇ ਆ ਭਾਈ। ਐਂ ਚਾਬੀਆਂ ਨਹੀਂ ਦਿੰਦੇ ਲੋਕ। ਜੇ ਕੋਈ ਲੋਕਾਂ ਵਾਸਤੇ ਕਰੋਗੇ ਤਾਂ ਚਾਬੀਆਂ ਲੋਕ ਜਿਹਨੂੰ ਦੇਤੀਆਂ ਉਹ ਤੋਂ ਲੈਂਦੇ ਵੀ ਨਹੀਂ ਫਿਰ, ਵੀ ਰੱਖ ਤੂੰ ਹੀ ਰੱਖ, ਸਾਨੂੰ ਵਧੀਆ ਲੱਗਦਾ। ਇਹਨਾਂ ਨੇ ਮਜ਼ਾਕ ਬਣਾ ਕੇ ਰੱਖ ਲਿਆ। ਆਹ ਲੱਗ ਗਿਆ, ਉਹਦਾ ਭਤੀਜਾ ਲੱਗ ਗਿਆ, ਉਹਦਾ ਮੁੰਡਾ ਲੱਗ ਗਿਆ, ਪੈਸੇ ਹੈ ਨਹੀਂ, ਨੰਬਰ ਤਾਂ ਆ ਗਏ ਸੀ, ਪੈਸੇ ਹੈ ਨਹੀਂ, ਆਹ ਨਹੀਂ ਹੈਗਾ। ਹਰਜੋਤ ਉੱਪਰ ਆਏ, ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਪਹੁੰਚੇ ਨੇ। ਅਰੇ ਸਰ, ਇਹ ਵਕੀਲ ਸੀ, ਹੁਣ ਇਹਦੇ ਘਰ ਮੂਹਰੇ ਰੋਜ਼ ਧਰਨਾ ਲੱਗਿਆ ਹੁੰਦਾ। ਕੀ ਕਰੀਏ ਦੱਸੋ? ਕਰਾਂਗੇ, ਸਾਰਿਆਂ ਵਾਸਤੇ ਕਰੀ ਜਾਂਦੇ ਹਾਂ, ਥੋੜ੍ਹਾ ਜਿਹਾ ਸਬਰ ਰੱਖਣਾ ਪਊਗਾ। ਦੇਖੋ, ਜਾਂ ਤਾਂ ਸਾਡੇ ਕੋਈ ਮਾਫੀਆ ਹੋਵੇ, ਜਾਂ ਸਾਡੀ ਕੋਈ ਨੀਅਤ ਨਾ ਸਾਫ਼ ਹੋਵੇ, ਜਾਂ ਅਸੀਂ ਕਮਾਉਣੇ ਹੋਣ ਪੈਸੇ ਵਿੱਚੋਂ। ਅਸੀਂ ਤਾਂ ਚਾਹੁੰਦੇ ਜੇ ਸਕੂਲ ਬਣਾਵਾਂਗੇ ਤਾਂ ਸਾਨੂੰ ਟੀਚਰ ਵੀ ਚਾਹੀਦੇ ਹੋਣਗੇ, ਸਾਨੂੰ ਹੈਡਮਾਸਟਰ ਵੀ ਚਾਹੀਦੇ ਹੋਣਗੇ, ਸਾਨੂੰ ਕਲਾਸ 4 ਵੀ ਚਾਹੀਦੇ ਹੋਣਗੇ, ਸਾਨੂੰ ਸਾਰੇ ਕਿਸਮ ਦੇ ਮੁਲਾਜ਼ਮ ਹਰ ਦਰਜੇ ਦੇ ਚਾਹੀਦੇ ਹੋਣਗੇ। ਜੇ ਹਸਪਤਾਲ ਬਣਾਵਾਂਗੇ ਸਾਨੂੰ ਡਾਕਟਰ ਚਾਹੀਦੇ ਹੋਣਗੇ, ਸਾਨੂੰ ਫਾਰਮਾਸਿਸਟ ਚਾਹੀਦੇ ਹੋਣਗੇ, ਸਾਨੂੰ ਅਟੈਂਡੈਂਟ ਚਾਹੀਦੇ ਹੋਣਗੇ। ਜੇ ਬਣਾਵਾਂਗੇ ਤਾਂਹੀਓ ਚਾਹੀਦੇ ਹੋਣਗੇ ਨਾ। ਹੁਣ ਬਣਾ ਰਹੇ ਹਾਂ ਜਦੋਂ 867 ਮੁਹੱਲਾ ਕਲੀਨਿਕ ਹੋ ਗਏ ਜੀ, ਉਹ 'ਚ ਕਿੰਨੇ ਡਾਕਟਰ ਕੰਮ ਕਰਦੇ ਨੇ, ਕਿੰਨੇ ਫਾਰਮਾਸਿਸਟ ਕੰਮ ਕਰਦੇ ਆ। 2 ਕਰੋੜ ਤੋਂ ਵੱਧ, ਮੈਂ ਕਿਹਾ 2.5 ਕਰੋੜ ਦੇ ਨੇੜੇ ਤੇੜੇ ਦੀ ਹੋ ਗਿਆ ਅੰਕੜਾ ਹੁਣ ਤਾਂ, 2.5 ਕਰੋੜ ਤੋਂ ਵੱਧ ਲੋਕ ਉੱਥੇ ਆ ਕੇ ਆਪਣਾ ਚੈੱਕਅਪ ਕਰਾ ਕੇ ਚਲੇ ਗਏ ਮੁਹੱਲਾ ਕਲੀਨਿਕਾਂ 'ਚ। ਆਮ ਆਦਮੀ ਕਲੀਨਿਕ ਕਹਿੰਦੇ ਆਪਾਂ। ਸੋ ਹੈਲਥ, ਐਜੂਕੇਸ਼ਨ, ਇਨਫਰਾਸਟ੍ਰਕਚਰ, ਇਹ ਸਾਡੀ ਲਾਅ ਐਂਡ ਆਰਡਰ, ਇਹ ਸਾਡੀ ਪ੍ਰਾਇਓਰਟੀਜ਼ ਨੇ। ਆਹੀ ਚਾਰ ਪੰਜ ਚੀਜ਼ਾਂ ਹੁੰਦੀਆਂ ਨੇ ਜੀ। ਬੰਦਾ ਸੇਫ ਹੋਵੇ, ਉਹਨੂੰ ਨੌਕਰੀ ਮਿਲੇ, ਉਹਦੇ ਬੱਚੇ ਵਧੀਆ ਸਕੂਲ 'ਚ ਪੜ੍ਹਨ, ਉਹਦੇ ਬਜ਼ੁਰਗਾਂ ਦਾ ਚੰਗਾ ਇਲਾਜ ਹੋ ਜੇ, ਹੋਰ ਵਧੀਆ ਲਾਈਫ ਨੂੰ ਕੀ ਕਹਿੰਦੇ ਆ ਫਿਰ? ਇਹੀ ਲਾਈਫ। ਐਸੇ 50-50 ਲੱਖ ਦੇ ਕੇ ਉੱਥੇ ਜਾਂਦੇ ਆ ਤਾਂ ਉੱਥੇ ਇਹੀ ਹੈ ਬਸ ਕਿ ਉੱਥੇ ਬੰਦੇ ਦੀ ਵੈਲਿਊ ਹੈ ਕਿ ਭਾਈ ਤੇਰੀ ਜ਼ਿੰਦਗੀ ਦੀ ਅਸੀਂ ਕੀ।